ਤੁਹਾਡਾ ਆਪਣਾ ਡਾਕਟਰ JS Gill, MD electro homeopathy medicine, ਤੇ ਆਪ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ channel EH back to nature ਦੇਖਣ ਲਈ ਮੈਂ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕਰਦਾ ਹਾਂ। ਤੇ ਅੱਜ ਅਸੀਂ ਗੱਲ ਕਰਾਂਗੇ ਸਰੀਰ ਤੇ ਸੋਜ ਪੈਣ ਸੰਬੰਧੀ, ਜਿਹਨੂੰ ਅਸੀਂ ਮੈਡੀਕਲ ਟਰਮ ਦੇ ਵਿੱਚ ਓਡੀਮਾ ਵੀ ਕਹਿੰਦੇ ਹਾਂ। ਇਹ ਸਾਡੇ ਆਮ ਤੌਰ ਤੇ ਬਾਹਾਂ, ਹੱਥਾਂ, ਲੱਤਾਂ, ਪੈਰਾਂ ਅਤੇ ਗਿੱਟਿਆਂ ਤੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਉੱਤੇ ਇਹ ਜਿਹੜਾ ਹੈਗਾ ਓਡੀਮਾ ਹੋ ਸਕਦਾ ਹੈ। ਪੀਠ ਤੇ, ਚੈਸਟ ਤੇ ਤੇ ਬੋਡੀ ਦਾ ਕੋਈ ਵੀ ਪਾਰਟ ਜਿਹੜਾ ਹੈਗਾ, ਹਿੱਸਾ ਜਿਹੜਾ ਓਡੀਮੇ ਦੇ ਲਪੇਟ ਦੇ ਵਿੱਚ ਆ ਸਕਦਾ ਹੈ। ਤੇ ਇਹਦੇ ਜਿਹੜੇ ਸਾਈਨ ਹੈ, ਤੇ ਜਦੋਂ ਅਸੀਂ ਚੱਲਦੇ ਹਾਂ ਸਾਨੂੰ ਸਾਹ ਚੜ੍ਹਦਾ ਹੈ ਤੇ ਲੱਤਾਂ ਤੇ ਸਾਨੂੰ ਹੈਵੀਨੈਸ ਲੱਤਾਂ ਦੇ ਵਿੱਚ ਮਹਿਸੂਸ ਹੁੰਦੀ ਹੈ ਤੇ ਪੈਰਾਂ ਦੇ ਵਿੱਚ ਹੈਵੀਨੈਸ ਮਹਿਸੂਸ ਹੁੰਦੀ ਹੈ। ਤੇ ਜਿਸ ਵੀ ਪਾਰਟ ਦੇ ਉੱਤੇ ਹੋਵੇ, ਉਹ ਪਾਰਟ ਸਾਨੂੰ, ਉਹ ਹਿੱਸਾ ਬੋਡੀ ਦਾ ਸਾਨੂੰ ਬਹੁਤ ਭਾਰਾ ਲੱਗਦਾ ਹੈ। ਤੇ ਜਦੋਂ ਅਸੀਂ ਉਸ ਪਾਰਟ ਨੂੰ ਜਿੱਥੇ ਸਵੈਲਿੰਗ ਹੋਵੇ, ਅਸੀਂ ਹੱਥ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਉਹਨੂੰ ਪ੍ਰੈਸ ਕਰਦੇ ਹਾਂ ਤੇ ਉੱਥੇ ਥੋੜ੍ਹਾ ਜਿਹਾ ਡੂੰਘ ਪੈ ਜਾਂਦਾ, ਜਿਹਨੂੰ ਅਸੀਂ ਡੈਂਟ ਵੀ ਕਹਿੰਦੇ ਹਾਂ। ਤੇ ਜਦੋਂ ਅਸੀਂ ਪੈਰਾਂ ਦੇ ਵਿੱਚ ਜਰਾਬਾਂ ਜਾਂ ਬੂਟ ਪਾਉਂਦੇ ਹਾਂ, ਉਹ ਸਾਨੂੰ ਬੜਾ ਹੀ ਉਹ ਅਨਕੰਫਰਟੇਬਲ ਫੀਲ ਹੁੰਦਾ ਹੈ, ਸਵੈਲਿੰਗ ਜੋ ਟਾਈਟਨੈਸ ਹੁੰਦੀ ਹੈ। ਸਕਿਨ ਦਾ ਰੰਗ ਜਿਹੜਾ ਆਮ ਸਕਿਨ ਦੇ ਨਾਲੋਂ ਕਲਰ ਜਿਹੜਾ ਉਹਦੇ ਵਿੱਚ ਚਮਕ ਆ ਜਾਂਦੀ ਹੈ, ਚੇਂਜ ਹੁੰਦੀ ਹੈ ਤੇ ਸਕਿਨ ਦਾ ਖਿੱਚਿਆ ਜਾਣਾ ਤੇ ਸਾਨੂੰ ਮਹਿਸੂਸ ਕਰਦਾ ਹੈ। ਤੇ ਜਦੋਂ ਅਸੀਂ ਕੋਈ ਆਪਣੇ ਸਰੀਰ ਦੇ ਉੱਤੇ, ਜਿਵੇਂ ਕਿ ਲੇਡੀਜ਼ ਕੋਈ ਨਾ ਕੋਈ ਆਪਣੇ ਗਹਿਣੇ ਵਗੈਰਾ, ਗਲਾਂ ਦੇ ਵਿੱਚ ਕੋਈ ਹਾਰ ਜਾਂ ਕੋਈ ਹੋਰ ਚੀਜ਼ ਪਾਉਂਦੀ ਹਨ, ਤੇ ਉਹ ਅਨਕੰਫਰਟੇਬਲ ਉਹਨੂੰ, ਕੋਈ ਵੀ ਹੋਵੇ, ਉਹਨੂੰ ਅਨਕੰਫਰਟੇਬਲ ਉਹ ਮਹਿਸੂਸ ਹੁੰਦਾ ਹੈ ਤੇ ਹੈਵੀਨੈਸ ਲੱਗਦੀ ਹੈ। ਤੇ ਇਹਦੇ ਜਿਹੜੇ ਕਾਰਨ ਹਨ ਉਹ ਤਕਰੀਬਨ ਅਸੀਂ ਜਿੱਦਾਂ ਕਿ ਹਾਰਟ ਫੇਲੀਅਰ, ਹਾਰਟ ਦੇ ਵਿੱਚ ਨੁਕਸ ਜਾਂ ਹਾਰਟ ਦੀ ਕੋਈ ਵੀ ਬਿਮਾਰੀ ਹੋਣੀ, ਜਿਵੇਂ ਕਿ ਹਾਰਟ ਦੇ ਜੋ ਲੋਅਰ ਚੈਂਬਰ ਹਨ, ਦੋਨੇ ਲੋਅਰ ਚੈਂਬਰ ਉਹ ਬੰਦ ਹੋ ਜਾਂਦੇ ਹਨ, ਜਿਹਦੇ ਨਾਲ ਬਲੱਡ ਦੀ ਸਪਲਾਈ ਜਿਹੜੀ ਹੈਗੀ ਆ ਉਹ ਘੱਟ ਜਾਂਦੀ ਹੈ ਜਾਂ ਉਹ ਬੰਦ ਹੁੰਦੀ ਹੈ, ਜਾਂ ਉਹ ਫਿਰ ਜਿਹੜਾ ਬਲੱਡ ਹੈਗਾ ਉਹ ਬੈਕ ਜਿਹੜਾ ਹੈਗਾ ਪ੍ਰੈਸ਼ਰ ਮਾਰ ਕੇ ਕਈ ਵਾਰੀ ਲੰਗ ਦੇ ਵਿੱਚ ਪਲਮੋਨਰੀ ਅਡੀਮਾ ਜਿਹੜਾ ਹੈ ਉਹ ਹੋ ਜਾਂਦਾ ਹੈ। ਤੇ ਇਹ ਹਾਰਟ ਤੇ ਲਿਵਰ ਦੇ ਵਿੱਚ ਕੋਈ ਰੋਗ ਜਾਂ ਲਿਵਰ ਡਿਜ਼ੀਜ਼ ਜਾਂ ਲਿਵਰ ਦਾ ਡੈਮੇਜ ਹੋਣਾ ਔਰ ਕਿਡਨੀ ਡਿਜ਼ੀਜ਼ ਜਾਂ ਕਿਡਨੀ ਦਾ ਡੈਮੇਜ ਹੋ ਜਾਣਾ, ਇਹਦੇ ਜਿਹੜੇ ਮੇਨ ਕਾਰਨ ਹਨ। ਤੇ ਬਲੱਡ ਦੀ ਸਪਲਾਈ ਜਿਹੜੀ ਰੁਕ ਜਾਂਦੀ ਹੈ ਤੇ ਜਦੋਂ ਬਲੱਡ ਉਹ ਬੈਕ ਪ੍ਰੈਸ਼ਰ ਮਾਰਦਾ ਤੇ ਜਿਹੜਾ ਫਲੂਇਡ ਆ ਸਾਡੇ ਟਿਸ਼ੂ ਦੇ ਵਿੱਚ ਜਾ ਕੇ ਇਕੱਠਾ ਹੋ ਜਾਂਦਾ ਹੈ ਤੇ ਉਸ ਹਿੱਸੇ ਦੇ ਵਿੱਚ ਉਹ ਸਵੈਲਿੰਗ ਜਿਹੜੀ ਹੈ ਹੋ ਜਾਂਦੀ ਹੈ। ਤੇ ਅਲੱਗ-ਅਲੱਗ ਸਿਸਟਮਾਂ ਦੇ ਵਿੱਚ ਇਹਦਾ ਅਲੱਗ-ਅਲੱਗ ਤਰੀਕੇ ਨਾਲ ਇਲਾਜ ਕੀਤਾ ਜਾਂਦਾ ਹੈ। ਤੇ ਇਲੈਕਟ੍ਰੋਹੋਮੋਪੈਥੀ ਦੇ ਵਿੱਚ ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਉਹ ਇਲਾਜ ਬੜੇ ਹੀ ਆਸਾਨ ਤਰੀਕੇ ਨਾਲ ਕੀਤਾ ਜਾਂਦਾ ਹੈ। ਜਿਵੇਂ ਕਿ ਜਦੋਂ ਅਸੀਂ ਇਲੈਕਟ੍ਰੋਪੈਥੀ ਦੇ ਵਿੱਚ ਟ੍ਰੀਟਮੈਂਟ ਕਰਦੇ ਹਾਂ ਤੇ ਅਸੀਂ ਉਹਦੇ ਵਿੱਚ C17 first ਦੇ ਵਿੱਚ ਫਸਟ ਡਿਵੀਜ਼ਨ ਅਤੇ S10 first division ਤੇ A2 second ਜਾਂ ਥਰਡ ਡਿਵੀਜ਼ਨ ਦੇ ਵਿੱਚ, F1 10th ਦੇ ਵਿੱਚ ਇਹਦਾ ਮਿਕਸਚਰ ਬਣਾ ਕੇ ਉਹਨੂੰ ਅਸੀਂ ਪੇਸ਼ੈਂਟ ਦੀ ਕੰਡੀਸ਼ਨ ਦੇ ਅਨੁਸਾਰ ਉਹਨੂੰ 1-1 ਘੰਟੇ ਜਾਂ 2-2 ਘੰਟੇ ਬਾਅਦ ਅਸੀਂ 5 ml ਤੋਂ ਲੈ ਕੇ 10 ml ਤੱਕ ਉਹਨੂੰ ਵਾਰ-ਵਾਰ ਰਿਪੀਟ ਕਰਨਾ ਤੇ S1 ਖਾਣੇ ਦੇ ਨਾਲ ਜਾਂ ਪਹਿਲਾਂ ਉਹਨੂੰ ਡਿਲੀਵਰ ਕਰਕੇ ਪਾਣੀ 'ਚ ਦੇਣੀ ਤੇ S10 ਜਿਹੜੀ ਡਰਾਈ ਖਾਣੇ ਤੋਂ ਬਾਅਦ ਉਹਨੂੰ ਦੇਣੀ। ਤੇ ਉਹਦੀ ਪੂਰੀ ਮਤਲਬ ਜਿੱਦਾਂ ਕਹਿ ਲਓ ਕਿ ਚੈਸਟ ਦੇ ਉੱਤੇ ਜਾਂ ਪੇਟ ਦੇ ਉੱਤੇ ਰੈੱਡ ਤੇ ਯੈਲੋ ਇਲੈਕਟ੍ਰਿਸਿਟੀ ਨਿਯਮ ਅਨੁਸਾਰ red right electricity, red right side ਤੇ 5, 6, 7 ਨੰਬਰ ਦੇ ਉੱਤੇ ਅਤੇ ਯੈਲੋ ਲੈਫਟ ਸਾਈਡ 5, 6, 7 ਦੇ ਉੱਤੇ, ਜਾਂ ਫਿਰ ਉੱਪਰਲੇ ਚੈਸਟ ਤੋਂ ਲੈ ਕੇ ਪੂਰੇ ਪੇਟ ਦੇ ਮਤਲਬ ਦੋਨਾਂ ਹਿੱਸਿਆਂ ਦੇ ਵਿੱਚ ਰੈੱਡ ਜਿਹੜੀ ਪੂਰੀ ਚੈਸਟ ਤੇ ਪੇਟ ਦੇ ਆ ਜਿਹੜਾ ਰਾਈਟ ਸਾਈਡ ਹੈ ਉਹਦੇ ਤੇ ਅਪਲਾਈ ਕਰਨੀ ਤੇ ਯੈਲੋ ਲੈਫਟ ਸਾਈਡ ਤੇ ਅਪਲਾਈ ਕਰਨੀ। ਤੇ C5 ਜਿਹੜੀ ਹੈਗੀ ਆ, C5 ਦੀ ਆਇੰਟਮੈਂਟ ਉਹ ਸਾਨੂੰ ਉੱਥੇ ਘੱਟ ਤੋਂ ਘੱਟ 10 ਮਿੰਟ ਤੱਕ ਉਹਦੀ ਮਸਾਜ ਜਿਹੜੀ ਆ ਉਹ ਕਰਨੀ ਚਾਹੀਦੀ ਹੈ ਤੇ 18 ਨੰਬਰ ਇੰਜੈਕਸ਼ਨ ਡੇਲੀ ਪੇਸ਼ੈਂਟ ਦੇ ਲਗਾਉਣਾ ਚਾਹੀਦਾ ਹੈ। ਤੇ ਬਾਕੀ ਜਦੋਂ ਬੋਡੀ ਦੇ ਵਿੱਚ ਕੋਈ ਹੋਰ ਸਿੰਪਟਮ ਹੋਣ ਇਹਦੇ ਨਾਲ ਤੇ ਉਹਨਾਂ ਦਾ ਟ੍ਰੀਟਮੈਂਟ ਡਾਕਟਰ ਆਪਣੀ ਸਮਝ ਦੇ ਅਨੁਸਾਰ ਉਹਦਾ ਜਿਹੜਾ ਟ੍ਰੀਟਮੈਂਟ ਹੈਗਾ ਉਹ ਡਾਕਟਰ ਨੂੰ ਕਰਨਾ ਚਾਹੀਦਾ ਹੈ। ਤੇ ਇਹ ਹਮੇਸ਼ਾ ਯਾਦ ਰੱਖਣ ਯੋਗ ਗੱਲ ਹੈ ਕਿ ਰਾਈਟ ਸਾਈਡ ਤੇ ਬਾਡੀ ਦੇ, ਸਾਰੀ ਬਾਡੀ ਤੇ ਰਾਈਟ ਸਾਈਡ ਦੇ ਜਿਹੜੇ ਪਾਰਟ ਆ ਉਹਨਾਂ ਤੇ ਅਪਲਾਈ ਕਰਨੀ ਹੈ ਤੇ ਯੈਲੋ ਲੈਫਟ ਸਾਈਡ ਦੇ ਉੱਤੇ ਅਪਲਾਈ ਕਰਨੀ ਹੈ। ਤੇ ਇਹਦੇ ਨਾਲ ਪੇਸ਼ੈਂਟ ਨੂੰ ਬਹੁਤ ਹੀ ਰਿਲੀਫ ਮਿਲਦੀ ਹੈ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਤੇ ਜਿੱਦਾਂ ਅਸੀਂ ਕਹਿ ਸਕਦੇ ਹਾਂ ਕਿ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਸਰੀਰ ਦੇ ਜਿਹੜਾ ਓਡੀਮਾ ਹੋ ਸਕਦਾ, ਉਹਦੇ ਅਕੋਰਡਿੰਗ ਹੀ ਪੇਸ਼ੈਂਟ ਦਾ ਜਿਹੜਾ ਟ੍ਰੀਟਮੈਂਟ ਹੈਗਾ ਉਹ ਕੀਤਾ ਜਾਵੇ ਤਾਂ ਪੇਸ਼ੈਂਟ ਨੂੰ ਬੜੀ ਰਿਲੀਫ ਮਿਲਦੀ ਹੈ। ਤੇ ਇਲੈਕਟ੍ਰੋਹੋਮਿਓਪੈਥੀ ਦੀ ਸਮਾਜ ਦੇ ਵਿੱਚ ਆਪਣੀ ਜਗ੍ਹਾ ਬਣਦੀ ਹੈ, ਕਿਉਂਕਿ ਸਿਸਟਮ ਸਾਰੇ ਚੰਗੇ ਹਨ ਤੇ ਇਲੈਕਟ੍ਰੋਹੋਮਿਓਪੈਥੀ ਇਸ ਟਾਈਮ ਤੇ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਇਹਦੀਆਂ ਸਾਰੀਆਂ ਹੀ ਮੈਡੀਸਨ ਐਨਰਜੈਟਿਕ ਹੁੰਦੀਆਂ ਹਨ ਤੇ ਇਮਿਊਨਿਟੀ ਇੰਪਰੂਵ ਕਰਦੀਆਂ ਹਨ ਤੇ ਬਾਡੀ ਨੂੰ ਨਾਲ ਦੀ ਨਾਲ ਡੀਟੌਕਸ ਜਿਹੜੀਆਂ ਹੈਗੀ ਉਹ ਇਹ ਕਰਦੀਆਂ ਹਨ। ਤੇ ਅੱਜ ਦਾ ਟੌਪਿਕ ਮੇਰਾ ਇੰਨਾ ਹੀ ਆ ਤੇ ਮੈਂ ਆਸ ਕਰਦਾ ਕਿ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਸੀਂ ਇਹਨੂੰ ਸ਼ੇਅਰ ਤੇ ਕਮੈਂਟ ਕਰਕੇ ਮੈਨੂੰ ਮੇਰਾ ਹੌਸਲਾ ਬਣਾਈ ਰੱਖੋ, ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਟ੍ਰੋ ਹੋਮਿਓਪੈਥੀ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਹੈਗੀ ਅਲੱਗ-ਅਲੱਗ ਡਿਜ਼ੀਜ਼ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦਾ ਰਹਾਂ। ਧੰਨਵਾਦ।